ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਅਮਰ ਬਾਈ ਦੀ। ਅੱਜ ਜਿਲ੍ਹਾ ਕਚਹਿਰੀ ਅੰਮ੍ਰਿਤਸਰ ਗੇਟ ਨੰਬਰ 2 ਐਡਵੋਕੇਟ ਪਾਰਕਿੰਗ ਏ ਐਸ ਇਨਕਲੇਵ ਵਿੱਚ ਵਕੀਲ ਭਾਈਚਾਰੇ ਵੱਲੋਂ ਮਹਾਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਮੌਕੇ ਸੰਗਤਾਂ ਦੇ ਲਈ ਲੰਗਰ ਲਗਾਇਆ। ਐਡਵੋਕੇਟ ਭਵਿਆ ਮਹਾਜਨ, ਐਡਵੋਕੇਟ ਅਨਿਲ ਸ਼ਰਮਾ, ਐਡਵੋਕੇਟ ਨੀਰਜ ਬਦਨ, ਐਡਵੋਕੇਟ ਮੁਕੇਸ਼ ਸ਼ਰਮਾ, ਐਡਵੋਕੇਟ ਵਿੱਕੀ ਮਹਿਰਾ ਅਤੇ ਗਲੀ ਦੇ ਹੋਰ ਵੀ ਵਕੀਲਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਕੀਤੀ ਗਈ ਅਤੇ ਐਡਵੋਕੇਟ ਮੈਡਮ ਨੀਰਜ ਮਹਾਜਨ, ਐਡਵੋਕੇਟ ਮੈਡਮ ਮੋਨਿਕਾ ਖੰਨਾ, ਐਡਵੋਕੇਟ ਮੈਡਮ ਸਿਮਰਪ੍ਰੀਤ ਹੁੰਦਲ ਅਤੇ ਹੋਰ ਵੀ ਮਹਿਲਾ ਵਕੀਲਾਂ ਨੇ ਲੰਗਰ ਵਿੱਚ ਸੇਵਾ ਕੀਤੀ। ਹੋਰ ਵੀ ਵੀਡੀਓ ਵੇਖਣ ਲਈ STAR AG NEWS ਚੈਨਲ ਨੂੰ ਦੇਖਦੇ ਰਹੋ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਤਰ੍ਹਾਂ ਕਿ ਅੱਜ ਭੋਲੇ ਸ਼ੰਕਰ ਦੀ ਸ਼ਿਵਰਾਤਰੀ ਦੇ ਤੁਸੀਂ ਅੱਜ ਲੰਗਰ ਲਗਾਇਆ ਕਚਹਿਰੀ ਦੇ ਵਿੱਚ ਤੇ ਹਰ ਇੱਕ ਸੰਗਤ ਆ ਰਹੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲੇ ਆਪਣਾ ਨਾਮ।
ਸਭ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂਗਾ ਜੀ, ਜਿਹੜਾ ਲੰਗਰ ਲੱਗ ਰਿਹਾ, ਇਹ ਸਾਡਾ ਲਾਇਆ ਹੋਇਆ ਨਹੀਂ ਹੈ, ਭੋਲੇ ਸ਼ੰਕਰ ਦਾ ਲਾਇਆ ਹੈ ਤੇ ਸਾਡੀ ਇੱਕ ਮੇਨ ਜਿਹੜੀ ਗਲੀ ਹੈ, ਏਸੀ ਇਨਕਲੇਵ ਹੈ, ਉਹਨਾਂ ਵੱਲੋਂ ਯੋਗਦਾਨ ਨਾਲ ਲਾਇਆ ਗਿਆ। ਪਰ ਇਹਦੇ ਵਿੱਚ ਜਿਹੜੇ ਮੇਨ ਕਰਤੇ, ਜਿਹੜੇ ਅੱਗੇ ਭੋਲੇ ਸ਼ੰਕਰ ਨੇ ਸਾਨੂੰ ਲਾਇਆ, ਉਹ ਸਭ ਤੋਂ ਸਾਡੇ ਮੇਨ ਵੱਡੇ ਭਰਾ ਨੇ ਅਨਿਲ ਸ਼ਰਮਾ ਜੀ, ਦਿਨੇਸ਼ ਸ਼੍ਰੀਵਾਸਤਵ ਜੀ, ਨੀਰਜ ਬਦਨ ਜੀ ਤੇ ਆਪਣਾ ਸ਼ੇਰ ਸਿੰਘ ਸੋਢੀ ਜੀ। ਇਹ ਸਾਰੇ ਦੇ ਯੋਗਦਾਨ ਨਾਲ ਤੇ ਗਲੀ ਦੇ ਯੋਗਦਾਨ ਨਾਲ ਜੋ ਵੀ ਕਲੈਕਸ਼ਨ ਸਾਡੀ ਹੋਈ ਹੈ, ਗਲੀ ਦੀ ਬਦੌਲਤ ਹੋਈ ਹੈ। ਸਾਰੇ ਭੈਣ ਭਰਾਵਾਂ ਨੇ ਮਿਲ ਕੇ ਇਹ ਲੰਗਰ ਲਾਇਆ ਜੀ। ਇਹ ਸਾਡੇ ਭੈਣ ਨੇ ਨੀਰਜ ਜੀ, ਨੀਰਜ ਮਹਾਜਨ ਜੀ, ਇਹਨਾਂ ਦਾ ਬੜਾ ਯੋਗਦਾਨ ਹੈ ਜੀ। ਇਸ ਤਰ੍ਹਾਂ ਹੀ ਹਰ ਇੱਕ ਚੈਂਬਰ ਤੋਂ ਸਾਨੂੰ ਯੋਗਦਾਨ ਮਿਲਿਆ ਤੇ ਅਸੀਂ ਇਸ ਲੈਵਲ ਤੇ ਪਹੁੰਚੇ ਹਾਂ ਕਿ ਜਿਹੜਾ ਲੰਗਰ ਹੈ ਲਾ ਸਕੀਏ। ਭੋਲੇ ਸ਼ੰਕਰ ਦੀ ਕਿਰਪਾ ਨਾਲ ਸੋਹਣਾ ਭੁਗਤ ਰਿਹਾ, ਵਧੀਆ ਚੱਲ ਰਿਹਾ ਜੀ।
ਸਰ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਲੰਗਰ ਲਗਾਉਂਦੇ ਹੋਏ?
ਇਹ ਜੀ ਉਪਰਾਲਾ ਤੇ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ, ਪਰ ਟੁੱਟਵਾਂ ਚੱਲ ਰਿਹਾ ਸੀਗਾ, ਕਦੀ ਲੱਗ ਗਿਆ, ਕਦੀ ਨਾ ਲੱਗਾ। ਪਰ ਪਿਛਲੇ ਸਾਲ ਤੋਂ ਸਾਡੀ ਟੀਮ ਜਿਹੜੀ ਬਣੀ ਹੈ, ਉਹ ਸਾਰੀ ਆਪਣੇ ਦਿਲੋਂ ਜਾਨ ਨਾਲ ਲੱਗੀ ਹੈ ਕਿ ਇਹਨੂੰ ਰੂਟੀਨ 'ਚ ਚਲਾਉਣਾ ਤੇ ਗਾਂਹ ਜਿੰਨਾ ਰੱਬ ਦੀ ਮਿਹਰ ਰਵੇ, ਚੱਲਦਾ ਜਾਵੇ, ਕੰਟੀਨਿਊਟੀ 'ਚ ਰਵੇ।
ਸਰ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਹੋਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਸੁਨੇਹਾ ਤੇ ਇਹੀ ਹੈ ਕਿ ਚੰਗਾ ਕੰਮ ਕਰੀਏ। ਦੇਖੋ, ਯੋਗਦਾਨ ਕਿਸੇ ਤਰ੍ਹਾਂ ਦਾ ਵੀ ਹੋਵੇ, ਇਕੱਲਾ ਜਿਹੜਾ ਬੰਦਾ ਹੁੰਦਾ, ਇਕੱਲਾ ਰੁੱਖ ਵੀ ਸੜ ਜਾਂਦਾ। ਸਾਰਿਆਂ ਦੇ ਯੋਗਦਾਨ ਨਾਲ ਜਿਹੜਾ ਹੁੰਦਾ, ਉਹ ਕਿਤੇ ਟੀਚਾ ਪੂਰਾ ਹੋ ਪਾਉਂਦਾ। ਇਸ ਤਰ੍ਹਾਂ ਹੀ ਸਾਡਾ ਜਿਹੜਾ ਟੀਚਾ ਸਾਡੇ ਵੀਰਾਂ, ਭਰਾਵਾਂ ਤੇ ਭੈਣਾਂ ਨਾਲ ਇਹ ਪੂਰਾ ਹੋ ਰਿਹਾ ਤੇ ਸਾਨੂੰ ਉਸ ਚੀਜ਼ ਦਾ ਖੁਸ਼ੀ ਹੈ ਕਿ ਸਾਡਾ ਸਾਰਿਆਂ ਨੇ ਸਹਿਯੋਗ ਦਿੱਤਾ, ਸਾਥ ਸਾਰਿਆਂ ਨੇ ਦਿੱਤਾ। ਕਿਸੇ ਨੇ ਵੀ ਇਹਦੇ ਵਿੱਚ ਜਾਂ ਕਹੀਏ ਗੁੱਸਾ, ਨਾਰਾਜ਼ਗੀ, ਜਾਂ ਕਿਸੇ ਨੇ ਕਹੀਏ ਕਿ ਇਹਨੇ ਯੋਗਦਾਨ ਪਾਇਆ, ਇਹਨੇ ਨਹੀਂ ਪਾਇਆ, ਐਸਾ ਕੁਝ ਨਹੀਂ ਹੈ। ਹਰ ਇੱਕ ਦਾ ਤਿਲ ਫੁੱਲ ਸਵੀਕਾਰ ਹੈ। ਸਾਰਿਆਂ ਨੇ ਦਿਲੋਂ ਜਾਨ ਨਾਲ ਜਿਹੜੀ ਹੈ ਮਦਦ ਕੀਤੀ ਹੈ ਤੇ ਉਹਨਾਂ ਦੇ ਚੱਲਦੇ ਭੋਲੇ ਸ਼ੰਕਰ ਦੀ ਮਿਹਰ ਨਾਲ ਵਧੀਆ ਲੰਗਰ ਲੱਗ ਰਿਹਾ ਜੀ।
ਧੰਨਵਾਦ ਸਰ।
ਸ਼ੁਕਰੀਆ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਲੰਗਰ ਲਗਾਇਆ?
ਸਰ, ਪਹਿਲਾਂ ਤੇ ਮੈਂ ਆਪਣੇ ਸਾਡੇ ਏਸੀ ਇਨਕਲੇਵ ਤੇ ਜਿੰਨੇ ਵੀ ਸਾਰੇ ਭੈਣ ਭਰਾ ਵਾ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਜਿਹੜੀ ਅੱਜ ਦਾ ਇਵੈਂਟ ਆਰਗੇਨਾਈਜ਼ ਹੋਈ ਹੈ, ਇਹ ਸਾਡੇ ਭੈਣ ਭਰਾਵਾਂ ਦਾ ਇੱਕ ਜੁਆਇੰਟ ਵੈਂਚਰ ਸੀਗਾ ਜੀ। ਅਸੀਂ ਇਕੱਲੇ, ਜਿੱਦਾਂ ਮੁਕੇਸ਼ ਜੀ ਨੇ ਦੱਸਿਆ ਸੀ, ਚਾਰ ਜਾਂ ਪੰਜ ਜਣੇ ਨਹੀਂ, ਇਹ ਸਾਡੀ ਸਾਰੀ ਇੰਟਾਇਰ ਟੀਮ ਏਸੀ ਇਨਕਲੇਵ ਦੀ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਲੰਗਰ ਨੂੰ ਚਲਾ ਰਹੇ ਹਾਂ ਤੇ ਇਹ ਉਨੀ ਦੇਰ ਤੱਕ ਚੱਲੇਗਾ ਜਦ ਤੱਕ ਭੋਲੇ ਸ਼ੰਕਰ ਦੀ ਕਿਰਪਾ ਹੋਏਗੀ ਜੀ। ਸਰ, ਸਾਡਾ ਤਾਂ ਉਪਰਾਲਾ ਇਹੀ ਹੈ ਵੀ ਅਸੀਂ ਸਾਰੇ ਭੈਣ ਭਰਾ ਇਕੱਠੇ ਰਹੀਏ। ਕੋਈ ਵੀ ਦਿਨ ਤਿਉਹਾਰ, ਐ ਨਹੀਂ ਸ਼ਿਵਰਾਤਰੀ, ਕੋਈ ਵੀ ਦਿਨ ਤਿਉਹਾਰ ਆਏ, ਅਸੀਂ ਇਕੱਠੇ ਰਲ ਕੇ ਮਨਾਉਂਦੇ ਹਾਂ ਜੀ। ਸਾਡੇ 'ਚ ਕੋਈ ਇਹੋ ਜਿਹੇ ਭੇਦਭਾਵ ਨਹੀਂ ਹੈ, ਅਸੀਂ ਸਾਰੇ ਹੀ ਭੈਣ ਭਰਾ ਹਾਂ ਇੱਥੇ, ਕਿਉਂਕਿ ਸਰਕਾਰੀ ਨੌਕਰੀ ਕਰਨ ਵਾਲੇ ਨੂੰ ਤਾਂ ਗੌਰਮੈਂਟ 58 ਸਾਲ ਜਾਂ 60 ਸਾਲ ਬਾਅਦ ਰਿਟਾਇਰ ਕਰ ਦਿੰਦੀ ਹੈ, ਤੇ ਸਾਡੀ ਰਿਟਾਇਰਮੈਂਟ ਦੀ ਜਿਹੜੀ ਹੈ ਨਾ ਲੈਟਰ, ਉਹ ਪਰਮਪਿਤਾ ਪਰਮਾਤਮਾ ਨੇ ਭੇਜਣੀ ਹੈ। ਤੇ ਦੂਸਰਾ, ਅਸੀਂ ਇੱਕ ਆਪਣੀ ਲਾਈਫ ਦਾ ਇੱਕ ਹਿੱਸਾ ਤਾਂ ਅਸੀਂ ਆਪਣੀ ਸਟੱਡੀਜ਼ ਕਾਊਂਟ ਕਰਕੇ, ਬਾਕੀ ਜਿਹੜੇ ਵਨ ਜਿੰਨਾ ਰੈਸਟ ਆਫ ਲਾਈਫ ਬਚਦੀ ਹੈ ਸਾਡੀ, ਇੱਥੇ ਹੀ ਹੁੰਦੇ ਆ। ਤੇ ਅਸੀਂ, ਸਾਡਾ ਇੱਕ ਪਰਿਵਾਰ ਹੈ, ਅਸੀਂ ਇੱਕ ਸਾਰੇ ਤੇ ਭੈਣ ਭਰਾ ਹਾਂ, ਸਾਡੇ 'ਚ ਕੋਈ ਇੱਦਾਂ ਦੀ ਨਹੀਂ ਗੱਲ ਨਹੀਂ ਕੌਣ ਕਿੱਦਾਂ ਹੈ, ਕਿਸ ਤਰ੍ਹਾਂ। ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਰਹਿ ਰਹੇ ਹਾਂ। ਹਰ ਇਵੈਂਟ ਨੂੰ, ਹਰ ਫੈਸਟੀਵਲ ਨੂੰ ਅਸੀਂ ਇੱਕ ਆਪਣੇ ਭੈਣ ਭਰਾ, ਆਪਣੇ ਇਹ ਭਾਈਚਾਰੇ ਨਾਲ ਅਸੀਂ ਸੈਲੀਬ੍ਰੇਟ ਕਰਦੇ ਹਾਂ ਤੇ ਕਰਦੇ ਹੀ ਰਹਾਂਗੇ ਜੀ।
ਜੀ, thank you sir.
Thank you ਹੋ ਜੀ ਭੈਣ ਜੀ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕਿ ਅੱਜ ਬਹੁਤ ਵੱਡਾ ਵੱਡਾ ਦਿਨ ਵੀ ਹੈਗਾ ਵਾ ਤੇ ਇੱਕ ਲੰਗਰ ਵੀ ਲਗਾਇਆ ਗਿਆ ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਮਿਲ ਕੇ?
ਅਸੀਂ ਸਾਰੇ ਏਸੀ ਇਨਕਲੇਵ ਵੱਲੋਂ ਜਿਹੜਾ ਲੰਗਰ ਲਾਇਆ ਗਿਆ, ਇਹ ਸਰਬੱਤ ਦੇ ਭਲੇ ਦੇ ਵਾਸਤੇ ਲਾਇਆ ਗਿਆ। ਇੱਕ ਜਿਸ ਤਰ੍ਹਾਂ ਸਰ ਮੇਰੇ ਦੋਨੇ ਭਰਾਵਾਂ ਨੇ ਬੋਲਿਆ ਕਿ ਇਹ ਸਾਰਾ ਜਿਹੜਾ ਸਰਬੱਤ ਦੇ ਭਲੇ ਵਾਸਤੇ ਹੈ, ਕਿ ਹਰ ਲੰਗਰ ਹੀ ਨਹੀਂ, ਅਸੀਂ ਹਰ ਕੰਮ ਜਿਹੜਾ ਮਿਲ ਜੁਲ ਕੇ ਕਰਨਾ ਚਾਹੁੰਦੇ ਹਾਂ। ਅਤੇ ਇਹ ਮੇਰੀ ਇਹੋ ਹੀ ਅੱਗੇ ਅਰਦਾਸ ਹੈ ਵਾਹਿਗੁਰੂ ਪਰਮਾਤਮਾ ਦੇ ਅੱਗੇ ਕਿ ਪਰਮਾਤਮਾ ਸਭ ਨੂੰ ਇੱਕ ਸ਼ਕਤੀ ਦੇਵੇ ਕਿ ਉਹ ਅੱਗੇ ਵੱਧ ਚੜ੍ਹ ਕੇ ਕੰਮ ਕਰਨ।
ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਮੈਮ ਤੁਸੀਂ?
ਮੇਰਾ ਸੁਨੇਹਾ ਇਹੋ ਹੀ ਹੈ ਕਿ ਸਭ ਕੰਮ ਮਿਲ ਜੁਲ ਕੇ ਕੀਤਾ ਜਾਏ ਤਾਂ ਵਧੀਆ ਹੁੰਦਾ। ਅਤੇ ਇਸ ਕਰਕੇ ਅਸੀਂ ਜਿਸ ਤਰ੍ਹਾਂ ਸਾਰੇ ਭੈਣ ਭਰਾ ਰਲ ਕੇ ਕੰਮ ਕਰਦੇ ਪਏ ਹਾਂ, ਉਸ ਤਰ੍ਹਾਂ ਸਾਰੀ ਦੁਨੀਆ ਜੇ ਰਲ ਕੇ ਕੰਮ ਕਰ ਰਹੀ ਤਾਂ ਸਾਰੇ ਚੰਗਾ ਯੁੱਗ ਜਿਸ ਤਰ੍ਹਾਂ ਕਹਿੰਦੇ ਆ, ਉਹ ਚੰਗਾ ਟਾਈਮ ਆਏਗਾ, ਕਦੀ ਨਾ ਕਦੀ ਤਾਂ ਆਏਗਾ, ਜੇ ਸਾਰੇ ਰਲ ਕੇ ਕੰਮ ਕਰਨਗੇ ਤਾਂ।
ਜੀ, Thank you.
ਓਕੇ ਜੀ।